ਸਾਨੂੰ ਆਪਦੀ ਜ਼ਿੰਦਗੀ ਦੇ ਵਿੱਚ ਹਰੇਕ ਚੀਜ਼ ਦੇ ਉੱਤੇ ਯਕੀਨ ਆ। ਸੂਰਜ, ਪਾਣੀ, ਪੇੜ ਪੌਦੇ, ਗ੍ਰਹਿ, ਧਾਗਾ, ਅੰਗੂਠੀ, ਹਰੇਕ ਚੀਜ਼ ਦੇ ਉੱਤੇ ਸਾਨੂੰ ਯਕੀਨ ਆ, ਹਨਾ? ਜਿਵੇਂ ਆਪਾਂ ਕਹਿ ਲੈਂਦੇ ਹਾਂ ਵੀ ਕਾਲਾ ਧਾਗਾ ਬੰਨ੍ਹ ਲਓ, ਨਜ਼ਰ ਨਹੀਂ ਲੱਗੂਗੀ, ਲਾਲ ਧਾਗਾ ਬੰਨ੍ਹ ਲਓ, ਤਰੱਕੀ ਹੋਊਗੀ, ਫਲਾਨਾ ਨਗ ਪਾ ਲਓ, ਗੁੱਸਾ ਨਹੀਂ ਆਊਗਾ, ਆਹ ਵਾਲਾ ਅੰਗੂਠੀ 'ਚ ਨਗ ਪਾ ਲਓ, ਤੁਸੀਂ ਸਕਸੈਸਫੁਲ ਹੋ ਜਾਓਗੇ, ਇਦਾਂ ਹੋ ਜਾਊਗਾ, ਉਦਾਂ ਹੋ ਜਾਊਗਾ। ਸਾਨੂੰ ਹਰੇਕ ਚੀਜ਼ ਦੇ ਉੱਤੇ ਯਕੀਨ ਆ, ਪਰ ਸਾਨੂੰ ਖੁਦ ਤੇ ਵਿਸ਼ਵਾਸ ਨਹੀਂ ਹੈਗਾ। ਸਾਨੂੰ ਖੁਦ ਤੇ ਯਕੀਨ ਨਹੀਂ ਹੈਗਾ, ਸਾਨੂੰ ਖੁਦ ਤੇ ਵਿਸ਼ਵਾਸ ਨਹੀਂ ਹੈਗਾ। ਪਤਾ ਕਿਉਂ ਨਹੀਂ ਹੈਗਾ? ਕਿਉਂਕਿ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਯਕੀਨ ਆ। ਤੇ ਜਿਸ ਦਿਨ ਸਾਨੂੰ ਖੁਦ ਤੇ ਵਿਸ਼ਵਾਸ ਹੋ ਗਿਆ ਨਾ, ਉਸ ਦਿਨ ਇਹ ਸਾਰੀਆਂ ਚੀਜ਼ਾਂ ਤੁਹਾਡੇ ਲਈ ਮਾਇਨੇ ਨਹੀਂ ਰੱਖਣਗੀਆਂ, ਤੁਹਾਡੇ ਲਈ ਮੈਟਰ ਨਹੀਂ ਕਰਨਗੀਆਂ। So believe in yourself. ਸੋ ਫਰਜ਼ ਕਰੋ ਵੀ ਤੁਹਾਡੀ ਉਮਰ 25 ਸਾਲ ਆ ਜਾਂ 26 ਸਾਲ ਆ, ਤਾਂ ਤੁਹਾਨੂੰ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ, ਕਿਉਂਕਿ ਤੁਸੀਂ ਆਪਣੇ ਆਪ ਨਾਲ 25-26 ਸਾਲ ਤੋਂ ਰਹਿ ਰਹੇ ਹੋ, ਤੁਸੀਂ ਬਚਪਨ ਤੋਂ ਆਪਣੇ ਆਪ ਨਾਲ ਰਹਿ ਰਹੇ ਹੋ। ਸੋ ਤੁਹਾਨੂੰ ਪਤਾ ਵੀ ਮੇਰੇ 'ਚ ਕੀ ਕਮੀਆਂ, ਮੈਂ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ। ਤੁਹਾਨੂੰ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ ਜਿੰਨਾ ਤੁਸੀਂ ਖੁਦ ਬਾਰੇ ਜਾਣਦੇ ਹੋ। ਤੇ ਜਿਹਨੂੰ ਖੁਦ ਦੀਆਂ ਕਮੀਆਂ ਦਾ ਪਤਾ ਹੋ ਤਾਂ ਉਹ ਬੰਦਾ ਸੁਧਾਰ ਵੀ ਕਰ ਸਕਦਾ, ਉਹ ਉਹਨਾਂ ਕਮੀਆਂ ਨੂੰ ਦੂਰ ਵੀ ਕਰ ਸਕਦਾ ਵੀ ਮੇਰੇ 'ਚ ਆਹ ਕਮੀਆਂ, ਮੈਂ ਇਹਨਾਂ ਨੂੰ ਦੂਰ ਕਰ ਸਕਦਾ। ਸੋ ਖੁਦ ਤੇ ਬਲੀਵ ਰੱਖੋ, ਆਪਣੇ ਆਪ ਤੇ ਬਲੀਵ ਰੱਖੋ। ਜਿੰਨਾ ਤੁਸੀਂ ਖੁਦ ਬਾਰੇ ਜਾਣਦੇ ਹੋ, ਓਨਾ ਹੋਰ ਕੋਈ ਨਹੀਂ ਤੁਹਾਡੇ ਬਾਰੇ ਜਾਣਦਾ। ਸੋ believe in yourself. ਆਪਣੇ ਆਪ ਤੇ ਯਕੀਨ ਰੱਖੋ, ਆਪਣੇ ਆਪ 'ਤੇ ਵਿਸ਼ਵਾਸ ਰੱਖੋ, ਇੰਨਾ ਕੌਨਫੀਡੈਂਸ ਰੱਖੋ ਕਿ ਯਾਰ ਮੈਂ ਆਹ ਚੀਜ਼ ਕਰ ਸਕਦਾ ਯਾਰ, ਚਾਹੇ ਇੰਪੋਸੀਬਲ ਹੀ ਆ, ਪਰ ਮੈਂ ਫਿਰ ਵੀ ਇਹ ਚੀਜ਼ ਨੂੰ ਕਰ ਸਕਦਾ।